ਖਨੌਰੀ ਮੋਰਚੇ ਵੱਲੋਂ ਅੱਜ ਇੱਕ ਵੱਡਾ ਐਲਾਨ ਕੀਤਾ ਗਿਆ ਹੈ। ਕੱਲ ਤੋਂ ਇੱਕ ਸੌ ਗਿਆਰਾਂ ਕਿਸਾਨਾਂ ਦਾ ਜੱਥਾ ਮਰਨ ਵਰਤ ਤੇ ਬੈਠੇਗਾ। ਦੁਪਹਿਰੇ ਦੋ ਵਜੇ ਤੋਂ ਇਹ ਜੱਥਾ ਮਰਨ ਵਰਤ ਤੇ ਬੈਠੇਗਾ। ਇੱਕ ਆਗੂ ਉਹਨਾਂ ਦੀ ਅਗਵਾਈ ਕਰੇਗਾ। ਇੱਕ ਸੌ ਗਿਆਰਾਂ ਕਿਸਾਨ ਇਕੱਠੇ ਮਰਨ ਵਰਤ ਤੇ ਬੈਠਣਗੇ ਔਰ ਅਣਮਿੱਥੇ ਸਮੇਂ ਦੇ ਲਈ ਇਹ ਮਰਨ ਵਰਤ ਚੱਲੇਗਾ। ਅਣਮਿੱਥੇ ਸਮੇਂ ਦੇ ਲਈ ਕਾਲੇ ਕੱਪੜੇ ਪਾ ਕੇ ਜਥੇ ਦੇ ਸਾਰੇ ਮੈਂਬਰ ਬੈਠਣਗੇ। ਪੁਲਿਸ ਦੀ ਬੈਰੀਕੇਡਿੰਗ ਦੇ ਕੋਲ ਇਹ ਜਿਹੜੀ ਜਗ੍ਹਾ ਰੱਖੀ ਗਈ ਹੈ ਉੱਥੇ, ਔਰ SKM ਦਾ ਇੱਕ ਆਗੂ ਇਸ ਜਥੇ ਦੀ ਅਗਵਾਈ ਕਰੇਗਾ। ਇਸ ਦੇ ਨਾਲ ਹੀ ਕਿਸਾਨਾਂ ਨੇ ਕਿਹਾ ਕਿ ਪੰਜਾਹ ਦਿਨਾਂ ਤੋਂ ਮਰਨ ਵਰਤ ਤੇ ਬੈਠੇ ਡੱਲੇਵਾਲ ਦੀ ਹਾਲਤ ਲਗਾਤਾਰ ਨਾਜ਼ੁਕ ਬਣੀ ਹੋਈ ਹੈ। ਹੁਣ ਉਹਨਾਂ ਦੇ ਸਰੀਰ 'ਚ ਪਾਣੀ ਜਾਣਾ ਵੀ ਬੰਦ ਹੋ ਗਿਆ ਹੈ। ਸੋ ਡੱਲੇਵਾਲ ਦੇ ਸਮਰਥਨ ਦੇ ਵਿੱਚ ਹੁਣ ਇੱਕ ਸੌ ਗਿਆਰਾਂ ਕਿਸਾਨਾਂ ਦਾ ਜੱਥਾ ਕੱਲ ਤੋਂ ਮਰਨ ਵਰਤ ਸ਼ੁਰੂ ਕਰੇਗਾ। ਮਨਪ੍ਰੀਤ ਚਹਿਲ ਸਾਡੇ ਸਹਿਯੋਗੀ ਸਿੱਧੇ ਜੁੜ ਰਹੇ ਨੇ। ਮਨਪ੍ਰੀਤ, ਥੋੜਾ ਜਿਹਾ ਕਲੈਰਿਟੀ ਚਾਹਾਂਗੇ, ਇੱਕ ਸੌ ਗਿਆਰਾਂ ਕਿਸਾਨ ਜਿਹੜੇ ਨੇ ਇਹ ਜਿਹੜਾ ਖਨੌਰੀ ਤੇ ਧਰਨਾ ਚੱਲ ਰਿਹਾ ਉਹਨਾਂ ਦੇ ਨੇ ਜਾਂ ਇਹ SKM ਵੱਲੋਂ ਐਲਾਨ ਕੀਤਾ ਗਿਆ?
ਆ ਦੇਖੋ ਵਿਜੇਪਾਲ, ਸਾਂਝੇ ਤੌਰ ਦੇ ਉੱਤੇ ਇਹ ਐਲਾਨ ਕੀਤਾ ਗਿਆ ਹੈ। ਜਿਹੜਾ ਇਹ ਸੰਘਰਸ਼ ਇਸ ਵਕਤ ਖਨੌਰੀ ਦੇ ਵਿੱਚ ਚੱਲ ਰਿਹਾ ਹੈ, ਜਿੱਥੇ ਸਟੇਜ ਲੱਗੀ ਹੋਈ ਜਗਜੀਤ ਸਿੰਘ ਡੱਲੇਵਾਲ ਦੇ, ਉਹਦੇ ਨਾਲ ਹੀ ਪ੍ਰੈਸ ਵਾਰਤਾ ਕੀਤੀ ਗਈ ਉਸ ਜਗ੍ਹਾ ਦੇ ਉੱਤੇ, ਤੇ ਇਹ ਕਿਹਾ ਗਿਆ ਕਿ ਇੱਕ ਸੌ ਗਿਆਰਾਂ ਕਿਸਾਨ ਕਾਲੇ ਚੋਲੇ ਪਾ ਕੇ, ਯਾਨੀ ਕਿ ਸਿਰ ਤੋਂ ਲੈ ਕੇ ਪੈਰਾਂ ਤੱਕ ਉਹਨਾਂ ਨੇ ਕਾਲਾ ਚੋਲਾ ਪਾਇਆ ਹੋਇਆ ਗਿਆ, ਤੇ ਕੱਲ ਨੂੰ ਜਿੱਥੇ ਹਰਿਆਣਾ ਦਾ ਬਾਰਡਰ ਤੇ ਪੰਜਾਬ ਦੀ ਸਰਹੱਦ ਹੈ, ਉਸ ਜਗ੍ਹਾ ਦੇ ਉੱਤੇ ਜਾ ਕੇ ਉਹਨਾਂ ਵੱਲੋਂ ਇੱਕ ਸੌ ਗਿਆਰਾਂ ਕਿਸਾਨਾਂ ਵੱਲੋਂ ਮਰਨ ਵਰਤ ਲਗਾਤਾਰ ਸ਼ੁਰੂ ਕਰ ਦਿੱਤਾ ਜਾਵੇਗਾ। ਇਹ ਇੱਕ ਸੌ ਗਿਆਰਾਂ ਕਿਸਾਨਾਂ ਦਾ ਜੱਥਾ ਹੋਵੇਗਾ, ਪਹਿਲਾ ਹੀ ਜੱਥਾ ਹੋਵੇਗਾ ਤਾਂ ਇਕਲੌਤਾ ਹੀ ਜੱਥਾ ਹੋਵੇਗਾ ਜਿਹੜਾ ਉੱਥੇ ਜਾ ਕੇ ਮਰਨ ਵਰਤ ਸ਼ੁਰੂ ਕਰ ਦਿੱਤਾ ਜਾਵੇਗਾ। ਅਭਿਮਨਿਊ ਕੋਹਾੜ ਇਸ ਵਕਤ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਇਸ ਚੀਜ਼ ਨੂੰ ਕਿੱਦਾਂ ਦੇਖਿਆ ਜਾਵੇਗਾ, ਕਿਉਂਕਿ ਇੱਕ ਪਾਸੇ ਤਾਂ ਜਗਜੀਤ ਸਿੰਘ ਡੱਲੇਵਾਲ ਦਾ ਅੱਜ ਪੰਜਾਹਵਾਂ ਦਿਨ ਹੈਗਾ ਹੈ, ਅੱਜ ਦਾ ਦਿਨ ਵੀ ਢਲ ਚੁੱਕਿਆ, ਕੱਲ੍ਹ ਇਕਵੰਜਵਾਂ ਦਿਨ ਸ਼ੁਰੂ ਹੋ ਜਾਵੇਗਾ। ਦੂਸਰੇ ਪਾਸੇ ਕੱਲ੍ਹ ਦੋ ਵਜੇ ਇੱਕ ਸੌ ਗਿਆਰਾਂ ਕਿਸਾਨਾਂ ਵੱਲੋਂ ਉਸ ਜਗ੍ਹਾ ਦੇ ਉੱਤੇ ਜਾ ਕੇ ਆਪਣਾ ਮਰਨ ਵਰਤ ਸ਼ੁਰੂ ਕਰ ਦਿੱਤੇ, ਯਾਨੀ ਕਿ ਦੋ ਫਰੰਟ ਖੋਲ੍ਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਅਭਿਮਨਿਊ ਕੋਹਾੜ ਦੇ ਨਾਲ ਗੱਲਬਾਤ ਕਰਦੇ ਹਾਂ। ਅਭਿਮਨਿਊ ਜੀ, ਕਿੱਦਾਂ ਦੇਖਦੇ ਪਏ ਸਾਰੀ ਚੀਜ਼ ਨੂੰ ਤੁਸੀਂ? ਹੁਣ ਦੋ ਫਰੰਟ ਖੋਲ੍ਹੇ ਜਾਣਗੇ, ਜੇਕਰ ਗੱਲ ਕੀਤੀ ਜਾਵੇ ਪ੍ਰੈਸ਼ਰ ਪਾਉਣ ਦੀ ਤਰੀਕੇ ਦੇ ਤੌਰ ਤੇ ਦੇਖਿਆ ਜਾ ਰਿਹਾ ਇਸ ਚੀਜ਼ ਨੂੰ?
देखिए, लोग बहुत ज़्यादा भावुक हैं और पचास दिन हो गए हैं सरदार जगजीत सिंह डल्लेवाल जी के आमरण अनशन को। पानी भी पिछले अड़तालीस घंटे से उनके शरीर के अंदर नहीं जा रहा है। शरीर के ऑर्गन्स अंदर से बंद होने लग गए हैं, यानी शरीर कुछ भी एक्सेप्ट नहीं कर रहा है। और डॉक्टरों ने बताया कि यही चीज़ आगे जाके मल्टीपल ऑर्गन फेलियर के तौर पर रिजल्ट बनता है इसका। तो लोगों का ये भावना है, किसानों की ये भावना है कि हमारे प्रधान हैं वो तिल तिल मौत के नज़दीक जा रहे हैं, वो कुर्बानी की तरीफ कुर्बानी के नज़दीक जा रहे हैं, तो उनके साथ हम भी कुर्बान होंगे, हम भी अपनी कुर्बानी देंगे। इसीलिए एक सौ ग्यारह किसानों का जत्था कल जो पुलिस की बैरिकेटिंग है उसके नज़दीक शांतिपूर्ण ढंग से आगे जाके वहाँ अपना दरिया बिछा के वहाँ आराम से बैठेगा, काले कपड़े पहन के। कोई दिल्ली जाने की कोशिश नहीं करी जाएगी, कोई बैरिकेड तोड़ने की कोशिश नहीं करी जाएगी।
आराम से, शांतिपूर्ण तरीके से, गांधीवादी सिद्धांतों पे, नॉन वायलेंस के सिद्धांतों पे, अहिंसा के सिद्धांतों पे लोग वहां जाके बैठेंगे।
ਅੱਛਾ, ਅਭੀ ਮੈंने ਜਗਜੀਤ ਸਿੰਘ ਡੱਲੇਵਾਲ ਸਾਹਿਬ ਹੋਰਾਂ ਨਾਲ ਇਸ ਬਾਬਤ ਗੱਲਬਾਤ ਕੀਤੀ ਗਈ ਆ, ਉਹਨਾਂ ਦੀ ਹਾਮੀ ਲਈ ਗਈ ਆ ਤੇ SKM ਦੇ ਜਿਹੜੀਆਂ ਮੀਟਿੰਗਾਂ ਹੁੰਦੀਆਂ ਨੇ ਉਹ ਉਸ ਬਾਬਤ ਕੀ ਉਹਨਾਂ ਨੂੰ ਵੀ ਇਸ ਬਾਬਤ ਜਾਣਕਾਰੀ ਦਿੱਤੀ ਗਈ ਆ, ਉਹਨਾਂ ਦਾ ਕੀ ਰੋਲ ਰਹੇਗਾ, ਉਹਨਾਂ ਵੱਲੋਂ ਹਾਮੀ ਭਰੀ ਗਈ ਇਸ ਚੀਜ਼ ਨੂੰ ਲੈ ਕੇ?
देखिए, SKM नॉन पॉलिटिकल और केएमएम के साथियों की आपसी चर्चा आज हुई थी सुबह और उस चर्चा के अनुसार ये निर्णय लिया गया है। और सरदार जगजीत सिंह डल्लेवाल जी की हालत अभी नाजुक है, तो हो सकता है हमारे साथियों ने उनसे भी सलाह मशवरा किया हो, चर्चा हुई होगी। उसके बारे में जिन साथियों की चर्चा हुई है, मुझे लगता है कि वो क्लियर कट उस बात को पूरे अच्छे तरीके से वो रख पाएंगे।
ਅੱਛਾ, ਲਗਾਤਾਰ ਇੱਕ ਹੀ ਜੱਥਾ ਉੱਥੇ ਬੈਠੇਗਾ ਜਾਂ ਲਗਾਤਾਰ ਜੱਥੇ ਭੇਜੇ ਜਾਣਗੇ? ਕਿਉਂਕਿ ਕੁਝ ਸਮੇਂ ਬਾਅਦ ਜਦੋਂ ਤੁਸੀਂ ਕਹਿ ਰਹੇ ਵੀ ਇੱਕ ਸੌ ਗਿਆਰਾਂ ਕਿਸਾਨ ਉੱਥੇ ਜਾ ਕੇ ਬੈਠਣਗੇ, ਪ੍ਰੋਟੈਸਟ ਕਰਨਗੇ, ਉਹਨਾਂ ਦੀ ਸਿਹਤ ਦੇ ਵਿੱਚ ਵੀ ਸੁਭਾਵਿਕ ਤੌਰ ਤੇ ਗਿਰਾਵਟ ਆਵੇਗੀ, ਤਾਂ ਉਸ ਜਗ੍ਹਾ ਨੂੰ ਫੁੱਲਫਿਲ ਕਰਨ ਦੇ ਲਈ ਜਿੰਨੇ ਕਿਸਾਨ ਉੱਥੇ ਗੰਭੀਰ ਹੁੰਦੇ ਜਾਣਗੇ, ਬਿਮਾਰ ਹੁੰਦੇ ਜਾਣਗੇ, ਉਹ ਇੱਕ ਸੌ ਗਿਆਰਾਂ ਦਾ ਜੱਥਾ ਉੱਥੇ ਰਹੇਗਾ ਜਾਂ ਲਗਾਤਾਰ ਜੱਥੇ ਜਾਣਗੇ ਉਸ ਜਗ੍ਹਾ ਦੇ ਉੱਤੇ?
नहीं, जो एक सौ ग्यारह किसान होंगे, मरण व्रत का अर्थ होता है, आमरण अनशन का अर्थ होता है कि भाई या तो मांगे पूरी हो जाए या फिर मृत्यु हो जाए, तो उनमें से कोई चेंज नहीं होगा। जो साथी जाएंगे वही साथी एक सौ ग्यारह साथी बैठेंगे।
ਅੱਛਾ, ਲੱਗਦਾ ਵੀ ਕੇਂਦਰ ਤੇ ਦਬਾਅ ਪਵੇਗਾ ਹੋਰ ਇਸ ਚੀਜ਼ ਨੂੰ ਲੈ ਕੇ ਕਿ ਹੁਣ ਦੋ ਜਗ੍ਹਾ ਦੇ ਉੱਤੇ ਫਰੰਟ ਖੋਲਿਆ ਜਾ ਰਿਹਾ ਹੈ, ਕੋਈ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕੀਤੀ ਜਾਵੇਗੀ?
देखिए, केंद्र तो बेरुखी की सारी हदें पार कर रहा है। केंद्र सरकार तो मानवता इंसानियत की सारी हदें पार कर रही है, तो केंद्र कैसे उसको लेगा नहीं लेगा वो एक अलग विषय है। लोगों की जो जन भावना है वो ये है कि हम सरदार जगजीत सिंह डल्लेवाल जी को इस तरीके से अकेले वो मौत के नज़दीक जा रहे हैं, वो हम मृत्यु की तरफ जाते हुए उनको नहीं देख पा रहे हैं, लोग भावुक हैं। तो इसलिए लोगों ने निर्णय लिया कि भाई हम भी सरदार जगजीत सिंह डल्लेवाल जी के आमरण अनशन के साथ हम भी आमरण अनशन पे बैठेंगे। अब अगर सरकार इसी तरीके की बेरुखी जारी रखेगी, हो सकता है परमात्मा ना करे कुछ अनहोनी हो जाए, सरदार जगजीत सिंह डल्लेवाल जी की शहादत हो सकती है, तो उसके बाद हम भी फिर उसी शहादत के रास्ते पे चले। इसीलिए कल से वो दो बजे से आमरण अनशन पे बैठेंगे, बड़े ही शांतिपूर्ण तरीके से बैठा जाएगा।
ਅੱਛਾ, ਅਭੀ ਮੈंने ਕੋਈ ਏਜ ਬਾਰ ਡਿਫਾਈਨ ਕੀਤੀ ਗਈ ਹੈ? ਕਿਉਂਕਿ ਉਮਰ ਦਰਾਜ਼ ਕਿਸਾਨ ਵੀ ਇਸ ਜਗ੍ਹਾ ਦੇ ਉੱਤੇ ਪਹੁੰਚੇ ਹੋਏ ਨੇ, ਨੌਜਵਾਨ ਕਿਸਾਨ ਵੀ ਇੱਥੇ ਹੈਗੇ ਨੇ, ਕੋਈ ਏਜ ਬਾਰ ਡਿਫਾਈਨ ਕੀਤੀ ਗਈ ਹੈ ਤੇ ਕੀ ਲੀਡਰ ਸਹਿਬਾਨ, ਕੋਈ ਲੀਡਰ ਉਸ ਜਗ੍ਹਾ ਉਸ ਜੱਥੇ ਦੀ ਨੁਮਾਇੰਦਗੀ ਕਰੇਗਾ, ਉਹ ਉਹਦੇ ਬਾਬਤ ਵੀ ਜਾਣਕਾਰੀ ਦਿਓ।
नहीं, लीडरशिप है वो बड़ी सीनियर लीडरशिप उसके साथ रहेगी और एज सच कोई अभी एज डेफिनेशन तो एज तो डिफाइन नहीं करी गई है उस चीज़ को लेके, लेकिन प्रॉपर उसकी लिस्टिंग करी जा रही है और आज चर्चा हुई थी इस विषय पे, तो कल सुबह तक सारी चीज़ें क्लियर हो जाएंगी, लेकिन सीनियर लीडरशिप भी बैठेगी। हमारी तो हमारी तो खुद की भी ये भावना है कि भाई इस तरीके से डल्लेवाल साहब जैसे जैसे मौत के नज़दीक जा रहे हैं तो उनको ऐसे देखा नहीं जाता, तो हम भी उसमें बैठने के लिए पूरे तरीके से तैयार हैं।
ਸੋ ਵਿਜੇਪਾਲ, ਸਾਫ਼ ਤੌਰ ਤੇ ਇੱਕ ਪ੍ਰੈਸ਼ਰ ਟੈਕਟਿਕਸ ਦੇ ਤੌਰ ਤੇ ਵੀ ਇਸ ਚੀਜ਼ ਨੂੰ ਦੇਖਿਆ ਜਾ ਸਕਦਾ ਹੈ ਤੇ ਅੰਦੋਲਨ ਦਾ ਦੂਸਰਾ ਪੜਾਅ ਵੀ ਇਸ ਚੀਜ਼ ਨੂੰ ਦੇ ਤੌਰ ਤੇ ਵੀ ਦੇਖਿਆ ਜਾ ਸਕਦਾ ਹੈ, ਜਦੋਂ ਇੱਕ ਸੌ ਇੱਕ ਕਿਸਾਨ ਮਰਨ ਵਰਤ ਦੇ ਲਈ ਬੈਠਣਗੇ। ਜਿੱਥੇ ਹਰਿਆਣਾ ਦਾ ਬਾਰਡਰ ਤੇ ਪੰਜਾਬ ਦਾ ਬਾਰਡਰ ਆ, ਉੱਥੇ ਇੱਕ ਜਗ੍ਹਾ ਹੈ ਜਿੱਥੇ ਬੈਰੀਕੇਡਸ ਲੱਗੇ ਹੋਏ ਨੇ। ਬਿਲਕੁਲ ਉਸ ਤੋਂ ਥੋੜੀ ਦੂਰੀ ਦੇ ਉੱਤੇ ਕਿਸਾਨ ਜਥੇਬੰਦੀਆਂ ਦੇ ਨੁਮਾਇੰਦਿਆਂ ਦੇ ਵਿੱਚੋਂ ਚੁਣੇ ਗਏ ਕੁਝ ਇੱਕ ਸੌ ਗਿਆਰਾਂ ਕਿਸਾਨ ਕਾਲੇ ਝੋਲੀ ਪਾ ਕੇ ਉਸ ਜਗ੍ਹਾ ਦੇ ਉੱਤੇ ਕੱਲ ਤੋਂ ਮਰਨ ਵਰਤ ਤੇ ਬੈਠਣਗੇ। ਕਰੀਬ ਦੋ ਵਜੇ ਦਾ ਸਮਾਂ ਜਿਹੜੀਆਂ ਜਥੇਬੰਦੀਆਂ ਵੱਲੋਂ ਦਿੱਤਾ ਗਿਆ ਕਿ ਦੋ ਵਜੇ ਉੱਥੇ ਮਰਨ ਵਰਤ ਸ਼ੁਰੂਆਤ ਹੋ ਜਾਵੇਗੀ ਤੇ ਜਦੋਂ ਤੱਕ ਮੰਗਾਂ ਨਹੀਂ ਮੰਨੀਆਂ ਜਾਣਗੀਆਂ ਉਦੋਂ ਤੱਕ ਇਹ ਜਿਹੜਾ ਮਰਨ ਵਰਤ ਜਾਰੀ ਰਹੇਗਾ। ਦੂਸਰੇ ਪਾਸੇ ਜਗਜੀਤ ਸਿੰਘ ਡੱਲੇਵਾਲ ਵੱਲੋਂ ਵੀ ਲਗਾਤਾਰ ਮਰਨ ਵਰਤ ਜਾਰੀ ਹੈ। ਸੋ ਕੇਂਦਰ ਉੱਤੇ ਦਬਾਅ ਪਾਉਣ ਦੀ ਕੋਸ਼ਿਸ਼ ਦੇ ਤੌਰ ਤੇ ਵੀ ਇਸ ਚੀਜ਼ ਨੂੰ ਦੇਖਿਆ ਜਾ ਸਕਦਾ।
ਜੀ।
ਦੋ ਫਰੰਟ ਹੁਣ ਖੋਲੇ ਜਾ ਰਹੇ ਨੇ। ਹੁਣ ਦੇਖਣਾ ਹੋਵੇਗਾ ਕਿ ਇਹਨਾਂ ਚੀਜ਼ਾਂ ਦੇ ਪ੍ਰਤੀਕਰਮ ਕੀ ਆਣਗੇ, ਕਿ ਲਗਾਤਾਰ ਪ੍ਰਸ਼ਾਸਨ ਭਾਵੇਂ ਰਾਬਤਾ ਕਰ ਰਿਹਾ ਹੈ, ਲੇਕਿਨ ਕਿ ਕੇਂਦਰ ਦੇ ਨਾਲ ਕਿਤੇ ਨਾ ਕਿਤੇ ਕੋਈ ਮੀਟਿੰਗ ਦਾ ਕੋਈ ਵਿਚਲਾ ਰਸਤਾ ਨਿਕਲਦਾ ਹੈ, ਕੋਈ ਬ੍ਰਿਜ ਬਣਦਾ, ਤਾਂ ਉਸ ਤੋਂ ਬਾਅਦ ਹੀ ਸਾਰੀਆਂ ਚੀਜ਼ਾਂ ਦੇਖਣੀਆਂ ਹੋਣਗੀਆਂ। ਲੇਕਿਨ ਕਿੰਨਾ ਸਮਾਂ ਹੋਰ ਲੱਗੇਗਾ ਇਸ ਚੀਜ਼ ਨੂੰ ਬਿਲਟ ਹੋਣ ਲਈ, ਬਿਲਟ ਅਪ ਕਰਨ ਦੇ ਲਈ, ਤਾਂ ਉਸ ਤੋਂ ਬਾਅਦ ਹੀ ਸਾਰੀ ਚੀਜ਼ਾਂ ਸਾਫ਼ ਹੋਣਗੀਆਂ।
ਯਾਨੀ ਯਾਨੀ ਇਹ ਕਹਿ ਸਕਦੇ ਆ ਵੀ ਹੁਣ SKM ਵੀ ਇਸ ਮੋਰਚੇ ਦਾ ਹਿੱਸਾ ਬਣ ਰਿਹਾ।
ਜੀ ਵਿਜੇਪਾਲ। ਜੀ ਦੇਖੋ, ਇਹਨਾਂ ਵੱਲੋਂ ਜਦੋਂ ਅੱਜ ਪ੍ਰੈਸ ਵਾਰਤਾ ਕੀਤੀ ਗਈ ਖਨੌਰੀ ਮੋਰਚੇ ਦੇ ਉੱਤੇ, ਤਾਂ ਉਹਨਾਂ ਨੇ ਕਿਹਾ ਕਿ ਸਾਡੀਆਂ ਗੱਲਾਂ ਬਾਤਾਂ ਜਿਹੜੀ ਉਹ ਮੀਟਿੰਗ ਦੇ ਵਿੱਚ ਹੋਈਆਂ ਸੀਗੀਆਂ, ਤਾਂ ਉਹਨਾਂ ਵੱਲੋਂ ਇੱਕ ਚੀਜ਼ ਸਾਫ਼ ਕਰ ਦਿੱਤੀ ਗਈ ਸੀ ਕਿ ਵੀ ਜੋ ਅੱਗੇ ਵੀ ਰਾਬਤਾ ਕਾਇਮ ਕੀਤਾ ਜਾਵੇਗਾ ਜਾਂ ਅੱਗੇ ਦਾ ਵੀ ਕੋਈ ਪਲਾਨ ਹੋਵੇਗਾ, ਤਾਂ ਦੋਨੇ ਜਥੇਬੰਦੀਆਂ, ਉਹ ਫਿਰ ਉਹ SKM ਪੋਲੀਟੀਕਲ ਜਾਂ ਨਾਨ ਪੋਲੀਟੀਕਲ ਹੋਣਗੀਆਂ ਤੇ ਖਨੌਰੀ ਮੋਰਚੇ ਵਾਲੇ ਜਿਹੜੇ ਨੁਮਾਇੰਦੇ ਹੋਣਗੇ, ਉਹਨਾਂ ਦਾ ਆਪਸੀ ਵਿੱਚ ਆਪਸ ਦੇ ਵਿੱਚ ਤਾਲਮੇਲ ਹੋਵੇਗਾ। ਹਾਂ ਬਿਲਕੁਲ, ਤੁਸੀਂ ਇਸ ਚੀਜ਼ ਨੂੰ ਕਹਿ ਸਕਦੇ ਹੋ ਕਿ ਉਹ ਇਸ ਦੇ ਵਿੱਚ ਹਾਮੀ ਭਰਦੇ ਪਏ ਨੇ, ਤਾਂ ਹੀ ਇਹ ਚੀਜ਼ ਪੋਸੀਬਲ ਹੋ ਰਹੀ ਹੈ, ਕਿਉਂਕਿ ਹੁਣ ਮੀਟਿੰਗਾਂ ਦਾ ਦੌਰ ਜਾਰੀ ਹੈ, ਤਾਂ ਜਥੇਬੰਦੀਆਂ ਇਹ ਵੀ ਨਹੀਂ ਚਾਹਣਗੀਆਂ ਕਿ ਜਿੱਥੇ ਪਹਿਲਾਂ ਕਿਤੇ ਬਿਆਨਾਂ ਦੇ ਬਾਬਤ ਜਦੋਂ ਜਾਰੀ ਕਰ ਦਿੱਤੇ ਜਾਂਦੇ ਸਨ ਤਾਂ ਖਟਾਸ ਪੈਦਾ ਹੋ ਜਾਂਦੀ ਸੀਗੀ, ਤੇ ਉਹ ਖਟਾਸ ਦੁਬਾਰਾ ਨਾ ਪੈਦਾ ਹੋਵੇ, ਤਾਂ ਹੁਣ ਹਰ ਇੱਕ ਕਦਮ ਨੂੰ ਬੜਾ ਫੂਕ ਫੂਕ ਕੇ ਚੱਕਿਆ ਜਾ ਰਿਹਾ ਹੈ ਤੇ ਹਰ ਬਾਬਤ ਜਿਹੜੀ ਗੱਲਬਾਤ ਆ ਉਹ ਸਾਂਝੀ ਕਰਕੇ ਜਥੇਬੰਦੀਆਂ ਇੱਕ ਦੂਜੇ ਦੇ ਨਾਲ ਉਸ ਤੋਂ ਬਾਅਦ ਹੀ ਪ੍ਰੈਸ ਵਾਰਤਾ ਕਰਦੀਆਂ ਨੇ। ਲੇਕਿਨ ਜੇਕਰ ਹੁਣ ਗੱਲ ਕੀਤੀ ਜਾਵੇ ਤਾਂ ਕੱਲ ਦਾ ਵੱਡੀ ਗੱਲ ਇਹ ਹੈ ਕਿ ਕੱਲ ਦੋ ਵਜੇ।
ਠੀਕ ਹੈ ਮਨਪ੍ਰੀਤ, ਮੈਂ ਆਉਣਾ ਤੁਹਾਡੇ ਕੋਲੇ। ਸਾਡੇ ਨਾਲ ਰਾਕੇਸ਼ ਟਿਕੈਤ ਜੁੜ ਗਏ ਨੇ। ਰਾਕੇਸ਼ ਟਿਕੈਤ ਫੋਨ ਲਾਈਨ ਤੇ ਜੁੜੇ ਨੇ। ਟਿਕੈਤ ਸਾਹਿਬ, ਬਹੁਤ ਬਹੁਤ ਸਵਾਗਤ ਹੈ news18 punjab ਤੇ।
धन्यवाद साहब, धन्यवाद।
ਅੱਛਾ, ਅੱਜ ਟਿਕੈਤ ਸਾਹਿਬ ਇੱਕ ਐਲਾਨ ਕੀਤਾ ਗਿਆ ਕਿ ਹੁਣ ਇੱਕ ਸੌ ਗਿਆਰਾਂ ਕਿਸਾਨ ਪੈਰਲਲ ਮਰਨ ਵਰਤ ਤੇ ਬੈਠਣਗੇ। ਇਸ ਫੈਸਲੇ ਦੀ ਵਜ੍ਹਾ?
भाई, जब लोग दुखी और हताश हो जाता है सरकारों से तो फिर इस तरह का निर्णय लेते हैं, क्योंकि सरकार सुन नहीं रही।
ਹੂੰ ਹੂੰ ਜੀ
उनको आज पचास दिन हो गए, उनको उनकी हालात खराब है। एक बड़े लीडर है हमारे बीच से, अगर चले जाएंगे तो बड़ा नुकसान देश के देश को होगा।
ਹੂੰ
जब आदमी हताश हो जाता है तो फिर इस तरह का कदम उठाता है।
ਹੂੰ
भाई और लोग क्या करें, जो धरने पर लोग बैठे हुए हैं तो उनको ये लगता है कि सरकार नहीं सुन रही, तो ये ही एक रास्ता है, भाई दिल्ली जाने नहीं दे रहे,
जी।
तो यही एक रास्ता बचा फिर उन पे, तो उनका निर्णय है ये।
तो ये एक सौ ग्यारह किसान SKM की तरफ से हैं?
नहीं, ये उनका आज का निर्णय होगा। SKM की तो कल मीटिंग हुई थी पातड़ा में, तो वहां तो ये नहीं हुआ था और ये है कि अगली मीटिंग अट्ठारह तारीख में होगी फिर।
ਹੂੰ ਹੂੰ ਹੂੰ
तो ये आज का इनका निर्णय होगा, ये धरना कमेटी का निर्णय होगा ये।
ਹੂੰ
जी
ਔਰ ਤੁਸੀਂ ਜਿਸ ਤਰੀਕੇ ਨਾਲ ਟਿਕੈਤ ਸਾਹਿਬ ਕਿਹਾ ਸੀ ਕਿ ਅੰਦੋਲਨ ਨੂੰ ਦੂਜੀਆਂ ਸਟੇਟਾਂ ਤੱਕ ਲੈ ਕੇ ਜਾਣਾ ਹੋਊਗਾ, ਪੰਜਾਬ ਦੇ ਵਿੱਚ ਇਸ ਤਰੀਕੇ ਨਾਲ ਬੈਠੇ ਰਹਿਣ ਤੇ ਨਹੀਂ ਹੱਲ ਹੋਣਾ।
नहीं नहीं, दूसरे स्टेट में तो है मीटिंगें हो रही, जैसा उत्तर प्रदेश में हमारी बहुत मीटिंग हो रही, कर्नाटक में मीटिंग हो रही, आज कहीं पे भी मीटिंग होती है या कल जो जो वो पेपर थे, जो नया एक ड्राफ्ट आया था उसकी प्रतियां जलाई तो पूरे देश भर में जली है।
ਹੂੰ ਹੂੰ ਹੂੰ
उससे पहले भी डीसी के वहां प्रोग्राम हुए तो सब जगह हुए। अब छब्बीस तारीख का ट्रैक्टर मार्च है तो सब जगह होगा पूरे देश में। तो आंदोलन तो पूरे देश में है, वैचारिक रूप से पूरे देश का किसान इस मूवमेंट से जुड़ा हुआ है।
ਹੂੰ ਠੀਕ ਹੈ, ਸ਼ੁਕਰੀਆ ਟਿਕੈਤ ਸਾਹਿਬ ਸਾਡੇ ਨਾਲ ਜੁੜਨ ਲਈ, ਆਪਣੀ ਗੱਲ ਰੱਖਣ ਲਈ। ਤਾਂ ਇੱਕ ਸੌ ਗਿਆਰਾਂ ਕਿਸਾਨਾਂ ਦਾ ਜਥਾ Khanauri border ਤੇ ਜਿਹੜੇ ਕਿਸਾਨ ਬੈਠੇ ਨੇ ਉਹਨਾਂ ਵੱਲੋਂ ਹੀ ਜਿਹੜਾ ਹੈ ਉਹ ਮਰਨ ਵਰਤ ਤੇ ਬੈਠੇਗਾ ਔਰ ਹੁਣ ਪੈਰਲਲ ਇਹ ਜਿਹੜਾ ਹੈ ਜਿੱਥੇ ਬੈਰੀਕੇਡਸ ਲੱਗੇ ਨੇ ਉੱਥੇ ਇਹ ਮਰਨ ਵਰਤ ਸ਼ੁਰੂ ਕੀਤਾ ਜਾ ਰਿਹਾ ਹੈ। ਸੋ Khanauri border ਤੇ ਕਿਸਾਨਾਂ ਨੇ ਹੁਣ ਆਪਣੀ ਰਣਨੀਤੀ ਦੇ ਵਿੱਚ ਤਬਦੀਲੀ ਲਿਆਂਦੀ ਹੈ, ਕਿਉਂਕਿ ਪਹਿਲਾਂ ਸਿਰਫ ਡੱਲੇਵਾਲ ਤੱਕ ਸੀਮਿਤ ਸੀ, ਹੁਣ ਇੱਕ ਸੌ ਗਿਆਰਾਂ ਕਿਸਾਨ ਹੋਰ ਕਾਲੇ ਕੱਪੜੇ ਪਾ ਕੇ ਔਰ ਮਰਨ ਵਰਤ ਤੇ ਬੈਠਣਗੇ। ਔਰ ਜਿਵੇਂ ਅਭਿਮਨਿਊ ਕੋਹਾੜ ਦੱਸ ਰਹੇ ਸੀ ਕਿ ਮਰਨ ਵਰਤ ਤੇ ਬੈਠਣ ਦਾ ਮਤਲਬ ਹੈ ਕਿ ਜਿਹੜੇ ਕੱਲ ਦੋ ਵਜੇ ਬੈਠ ਜਾਣਗੇ ਲਗਾਤਾਰ ਅਣਮਿੱਥੇ ਸਮੇਂ ਤੱਕ ਉਹੀ ਚੱਲਣਗੇ, ਜਿਹੜੇ ਲਗਾਤਾਰ ਜਿਹੜੇ ਕੱਲ ਬੈਠ ਜਾਣਗੇ ਉਹੀ ਰਹਿਣਗੇ। ਐਦਾਂ ਨਹੀਂ ਹੋਏਗਾ ਕਿ ਉਸ ਦੇ ਵਿੱਚ ਕੋਈ ਬਦਲਾਵ ਹੋਏਗਾ ਜਾਂ ਅਗਲੇ ਦਿਨ ਕੋਈ ਦੂਸਰਾ ਜੱਥਾ ਆ ਕੇ ਬੈਠ ਜਾਏਗਾ। ਜਿਹੜੇ ਇੱਕ ਸੌ ਗਿਆਰਾਂ ਕੱਲ ਬੈਠਣਗੇ ਕਾਲੇ ਕੱਪੜੇ ਪਾ ਕੇ ਉਹ ਹੀ ਲਗਾਤਾਰ ਆਪਣਾ ਮਰਨ ਵਰਤ ਜਾਰੀ ਰੱਖਣਗੇ। ਯਾਨੀ ਇਸ ਦਾ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਜੇ ਇੱਕ ਜਗਜੀਤ ਸਿੰਘ ਡੱਲੇਵਾਲ ਇਕੱਲੇ ਮਰਨ ਵਰਤ ਤੇ ਬੈਠੇ ਨੇ, ਕਿੰਨੀਆਂ ਡਾਕਟਰਾਂ ਦੀਆਂ ਟੀਮਾਂ ਲੱਗੀਆਂ ਨੇ ਉਹਨਾਂ ਦਾ ਚੈੱਕਅਪ ਕਰਨ ਲਈ, ਕਿੰਨਿਆਂ ਦੇ ਟੈਸਟ ਹੋ ਰਹੇ ਨੇ, ਤੇ ਜੇ ਇੱਕ ਸੌ ਗਿਆਰਾਂ ਬੈਠ ਜਾਣਗੇ ਤਾਂ ਫਿਰ ਉਸ ਦੇ ਲਈ ਪ੍ਰਸ਼ਾਸਨ ਦੀ ਕੀ ਤਿਆਰੀ ਹੋਏਗੀ, ਕਿਸ ਤਰੀਕੇ ਨਾਲ ਪ੍ਰਸ਼ਾਸਨ ਰਿਐਕਟ ਕਰੇਗਾ, ਕਿੰਨੇ ਡਾਕਟਰ ਚਾਹੀਦੇ ਹੋਣਗੇ, ਕਿੰਨਾ ਉੱਥੇ ਸਰਵਿਸ ਚਾਹੀਦੀ ਹੋਏਗੀ। ਇਹ ਕਹਿਣਾ ਬੜਾ ਆਸਾਨ ਹੈ ਜਾਂ ਸੁਣਨਾ ਬੜਾ ਆਸਾਨ ਹੈ ਕਿ ਇੱਕ ਸੌ ਗਿਆਰਾਂ ਬੈਠਣਗੇ, ਪਰ ਕਿਵੇਂ ਉਹ ਜਿਹੜਾ ਹੈ ਉਸ ਨੂੰ ਦੇਖਿਆ ਜਾ ਰਿਹਾ ਹੈ। ਸੁਖਜੀਤ ਸਿੰਘ ਜੁੜੇ ਨੇ ਸਾਡੇ ਨਾਲ SKM ਤੋਂ, ਗੈਰ ਸਿਆਸੀ ਤੋਂ। ਸੁਖਜੀਤ ਜੀ, ਇਸ ਫੈਸਲੇ ਦੀ ਖਾਸ ਵਜ੍ਹਾ ਕਿਵੇਂ ਦੇਖਦੇ ਹੋ?
ਦੇਖੋ, ਇਸ ਫੈਸਲੇ ਦੀ ਖਾਸ ਵਜ੍ਹਾ ਇਹ ਆ ਕਿ ਪੰਜਾਹ ਦਿਨ ਤੋਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਮਰਨ ਵਰਤ ਤੇ ਬੈਠੇ ਨੇ ਔਰ ਇਸ ਦੇਸ਼ ਦੀ ਸਰਕਾਰ ਜਿਹੜੀ ਆਪਣੇ ਆਪ ਨੂੰ ਕਿਸਾਨ ਹਿਤੈਸ਼ੀ, ਮਜ਼ਦੂਰ ਹਿਤੈਸ਼ੀ, ਲੋਕ ਹਿਤੈਸ਼ੀ, ਸਭ ਕਾ ਸਾਥ ਸਭ ਕਾ ਵਿਕਾਸ ਕਹਿੰਦੀ ਆ, ਉਹ ਪਿਛਲੇ ਪੰਜਾਹ ਦਿਨ ਤੋਂ ਦੇਸ਼ ਦਾ ਅੰਨਦਾਤਾ ਮਰਨ ਵਰਤ ਤੇ ਬੈਠਾ ਵਾ।
ਹੂੰ
ਕਿਹਦੇ ਵਾਸਤੇ ਬੈਠਾ? ਇਸ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ।
ਹੂੰ
ਔਰ ਸੰਵੇਦਨਹੀਨਤਾ ਦੀ ਸਾਰੀਆਂ ਹੱਦਾਂ ਜਿਹੜੀਆਂ ਨੇ ਪਾਰ ਹੋ ਗਈਆਂ ਨੇ ਕਿ ਆਪਾਂ ਬਿਲਕੁਲ ਇਸ ਮਸਲੇ ਤੇ ਗੱਲ ਕਰਨ ਨੂੰ ਤਿਆਰ ਨਹੀਂ ਆ ਕੇਂਦਰ ਸਰਕਾਰ। ਔਰ ਜਿਹੜੇ ਸਾਡੇ ਆਗੂ ਸਾਹਿਬਾਨ ਜਿਹੜੇ ਡੱਲੇਵਾਲ ਸਾਹਿਬ ਦੇ ਨਾਲ ਬੜੇ ਲੰਬੇ ਸਮੇਂ ਤੋਂ ਕੰਮ ਕਰ ਰਹੇ ਨੇ, ਉਹਨਾਂ ਦੇ ਮਨ 'ਚ ਭਾਵਨਾ ਸੀ ਕਿ ਇਕੱਲਾ ਡੱਲੇਵਾਲ ਸਾਹਿਬ ਕਿਉਂ ਜਾਵੇ।
ਹੂੰ
ਅ ਜੇ ਜਾਣਾ, ਜਦੋਂ ਡੱਲੇਵਾਲ ਸਾਹਿਬ ਜਿੱਧਰ ਕੁਝ ਹੋ ਗਿਆ, ਜੋ ਸਾਡੇ ਕੋਲ ਰਿਪੋਰਟਾਂ ਨੇ, ਜੋ ਇੰਟੈਲੀਜੈਂਸ ਰਿਪੋਰਟਾਂ ਨੇ, ਜਦੋਂ ਪਹਿਲਾਂ ਦੋ ਬੰਦੇ ਸਲਫਾਸ ਖਾ ਕੇ ਜਿਹੜੇ ਆ ਉਹ ਸ਼ਹੀਦ ਹੋ ਗਏ ਨੇ, ਇਹੋ ਜਿਹਾ ਬਹੁਤ ਕੁਝ ਹੋਣ ਵਾਲਾ ਅਗਰ ਡੱਲੇਵਾਲ ਸਾਹਿਬ ਦੀ ਸ਼ਹੀਦੀ ਹੁੰਦੀ ਆ। ਸਿਚੁਏਸ਼ਨ ਸਾਡੇ ਕੰਟਰੋਲ 'ਚ ਨਹੀਂ ਰਹਿਣੀ, ਸਿਚੁਏਸ਼ਨ ਸਰਕਾਰ ਦੇ ਕੰਟਰੋਲ 'ਚ ਨਹੀਂ ਰਹਿਣੀ।
ਹੂੰ
ਸੋ ਜਿਹੜੇ ਸੀਨੀਅਰ ਲੀਡਰਸ਼ਿਪ ਸੀ ਜਿਹੜੀ ਜਥੇਬੰਦੀਆਂ ਦੀ, ਉਹਨਾਂ ਨੇ ਇਹ ਕਿਹਾ ਵੀ ਅਗਰ ਡੱਲੇਵਾਲ ਸਾਹਿਬ ਮਰਨ ਵਾਸਤੇ ਤਿਆਰ ਤੇ ਆਪਾਂ ਕਿਉਂ ਨਹੀਂ, ਡੱਲੇਵਾਲ ਕਿਉਂ?
ਹੂੰ
ਸੋ ਉਹ ਜਿਹੜੀ ਆ ਭਾਵਨਾ ਨੂੰ ਲੈ ਕੇ ਜਿਹੜਾ ਵਾ ਸਰਕਾਰ ਨੂੰ ਹੋਰ ਜਗਾਉਣ ਵਾਸਤੇ, ਹੋ ਸਕਦਾ ਸਰਕਾਰ ਇੱਕ ਬੰਦੇ ਦੀ ਸ਼ਹੀਦੀ ਨਾਲ, ਸ਼ਹਾਦਤ ਨਾਲ ਨਾ ਜਾਗੇ। ਸੋ ਇੱਕ ਸੌ ਗਿਆਰਾਂ ਦਾ ਜਥਾ ਜਿਹੜਾ ਵਾ ਉਹ ਕੱਲ੍ਹ ਜਿਹੜਾ ਵਾ ਦੋ ਵਜੇ ਤੋਂ ਮਰਨ ਵਰਤ ਤੇ ਬੈਠੂਗਾ, ਸਿਰਫ ਇਸ ਕਰਕੇ ਕਿ ਸਾਡਾ ਸਾਡੇ ਆਗੂ ਨੇ ਆਪਣਾ ਬਲੀਦਾਨ ਦੇਣ ਵਾਸਤੇ ਫੈਸਲਾ ਕਰ ਲਿਆ।
ਹੂੰ
ਹੁਣ ਸਾਡਾ ਫਰਜ਼ ਕੀ ਬਣ ਰਿਹਾ?
ਹੂੰ
ਅਸੀਂ ਸਰਕਾਰ ਨਾਲ ਕੋਈ ਲੜਾਈ ਨਹੀਂ ਲੜ ਸਕਦੇ, ਸਰਕਾਰ ਸਟੇਟ ਨਾਲ ਕੋਈ ਲੜਾਈ ਲੜ ਨਹੀਂ ਸਕਦਾ, ਨਾ ਸਾਡੇ ਕੋਲ ਸੰਸਾਧਨ ਨੇ, ਨਾ ਸਾਡੇ ਕੋਲ ਇੰਨੀ ਕਪੈਸਿਟੀ ਆ ਕਿ ਆਪਾਂ ਕੋਈ ਰਿਵੋਲਟ ਕਰ ਸਕੀਏ। ਆਪਾਂ ਨੇ ਪੀਸਫੁਲ ਜਿਹੜਾ ਵਾ ਇੱਕ ਪ੍ਰਦਰਸ਼ਨ ਕਰਕੇ ਸਰਕਾਰ ਨੂੰ ਸੁੱਤੀ ਨੀਂਦ ਤੋਂ ਜਗਾ ਸਕਦੇ ਹਾਂ। ਉਹ ਜਗਾਉਣ ਦਾ ਇੱਕ ਪ੍ਰਯਾਸ ਜਿਹੜਾ ਵਾ ਕੀਤਾ ਜਾ ਰਿਹਾ ਵਾ।
ਔਰ ਇਹਦੇ ਚ ਇਹਦੇ ਚ SKM ਦਾ ਵੀ ਰੋਲ ਹੈਗਾ ਕੋਈ?
ਸੋ ਨਹੀਂ, ਹਾਲ ਤੱਕ SKM ਦੇ ਲਈ ਇਹ ਸਿਰਫ SKM ਨਾਨ ਪੋਲੀਟੀਕਲ ਦਾ ਔਰ ਕੇਐਮਐਮ ਦਾ ਫੈਸਲਾ ਵਾ ਦੋਨਾਂ ਫੋਰਮਾਂ ਦਾ, ਕਿਉਂਕਿ SKM ਨਾਨ ਪੋਲੀਟੀਕਲ ਨੇ ਜਿਹੜੀ ਸਪੋਰਟ ਆ ਉਹ ਦਸ ਔਰ ਤੇਰਾਂ ਵਾਲੇ ਪ੍ਰੋਗਰਾਮ ਦਿੱਤੀ ਸੀ ਔਰ ਅਠਾਰਾਂ ਵਾਲੇ ਪ੍ਰੋਗਰਾਮ ਵਾਸਤੇ, ਸੌਰੀ ਛੱਬੀ ਵਾਲੇ ਪ੍ਰੋਗਰਾਮ ਵਾਸਤੇ ਅਠਾਰਾਂ ਨੂੰ ਜਿਹੜੀ ਮੀਟਿੰਗ ਆ ਔਰ ਜਿਹੜੀ ਅਗਲੀ ਰਣਨੀਤੀ ਬਣਨੀ ਉਹਦੇ ਵਾਸਤੇ ਅਠਾਰਾਂ ਨੂੰ ਮੀਟਿੰਗ ਰੱਖੀ ਗਈ ਆ।
ਹੂੰ
ਲੇਕਿਨ ਸਾਡੇ ਕੋਲ ਇੰਨਾ ਸਮਾਂ ਨਹੀਂ ਆ ਕਿ ਆਪਾਂ ਇੰਨਾ ਇੰਤਜ਼ਾਰ ਕਰ ਸਕੀਏ।
ਹੂੰ ਜੀ।
ਪਿਛਲੇ ਚਾਰ ਪੰਜ ਦਿਨ ਤੋਂ ਡੱਲੇਵਾਲ ਸਾਹਿਬ ਦੀ ਹਾਲਤ ਇਸ ਤਰ੍ਹਾਂ ਹੋ ਗਈ ਕਿ ਆਪ ਸਾਡੇ ਕੋਲ ਦੇਖਿਆ ਨਹੀਂ ਜਾਂਦਾ।
ਹੂੰ
ਅਗਰ ਅਸੀਂ ਇਹਨੂੰ ਦੇਖ ਨਹੀਂ ਸਕਦੇ ਤੇ ਅਗਰ ਕੱਲ੍ਹ ਨੂੰ ਕੁਛ ਉਹਨਾਂ ਦਾ ਸ਼ਹਾਦਤ ਹੋ ਜਾਂਦੀ ਆ, ਫਿਰ ਜਿਹੜੇ ਬਾਕੀ ਲੋਕ ਉਹਨਾਂ ਦੇ ਨਾਲ ਜਾਣਗੇ ਉਹ ਅਸੀਂ ਕਿਸ ਤਰ੍ਹਾਂ ਦੇਖ ਸਕਦੇ ਹਾਂ?
ਹੂੰ
ਸੋ ਮੈਨੂੰ ਲੱਗਦਾ ਕਿ ਇਹ ਡਿਸੀਜਨ ਜਿਹੜਾ ਉਹਦੇ ਚੋਂ ਇੱਕ ਆਇਆ ਵਾ, ਭਾਵਨਾਤਮਕ ਤੌਰ ਤੇ ਆਇਆ ਵਾ ਔਰ ਉਹ ਸਰਕਾਰ ਨੂੰ ਜਗਾਉਣ ਵਾਸਤੇ ਆਇਆ ਕਿ ਜਿਹੜੇ ਪਾਸੇ
ਹੂੰ ਯਾਨੀ ਜਿਹੜੀਆਂ khanauri border ਤੇ ਆਲਰੇਡੀ ਜਥੇਬੰਦੀਆਂ ਬੈਠੀਆਂ ਨੇ, ਉਹਨਾਂ ਦਾ ਡਿਸੀਜਨ ਹੈ।
ਜੀ ਜੀ ਨਹੀਂ, ਕੇਐਮਐਮ ਦੀ ਸਹਿਮਤੀ ਨਾਲ ਡਿਸੀਜਨ ਆ, ਲੇਕਿਨ ਬੈਠਣਗੇ ਜਿਹੜੇ ਜਿਹੜੇ Khanauri border ਤੇ ਹੈ ਨੇ ਉਹ ਲੋਕ, ਕਿਉਂ ਸ਼ੰਭੂ ਤੋਂ ਆ ਕੇ ਲੋਕ ਇੱਥੇ ਬੈਠ ਨਹੀਂ ਸਕਦੇ, ਉਹਨਾਂ ਦਾ ਆਪਣਾ ਉੱਥੇ ਸਿਸਟਮ ਚੱਲ ਰਿਹਾ ਵਾ।
ਹੂੰ ਹੂੰ ਹੂੰ
ਸਾਡੇ ਵੀ ਜਿਹੜੇ ਜਥੇਬੰਦੀਆਂ ਲੋਕ ਸ਼ੰਭੂ ਤੇ ਬੈਠੇ ਹੋਏ ਨੇ, ਮੇਰੇ ਖੁਦ ਦੇ ਜਿਹੜੇ ਆ, ਜਿਹੜਾ ਮੇਰਾ ਕੇਟਰ ਆ ਉਹ ਸ਼ੰਭੂ ਤੇ ਹੀ ਕੀ ਨਾਲ ਦਾ, ਮੇਰੇ ਟਰਾਲੀਆਂ ਵਗੈਰਾ ਲੱਗੀਆਂ, ਲੇਕਿਨ ਮੇਰੀ ਡਿਊਟੀ ਜਿਹੜੀ ਆ ਜਦੋਂ ਇੱਥੇ ਛੱਬੀ ਨੂੰ ਚੱਕ ਲਿਆ ਸੀ ਡੱਲੇਵਾਲ ਸਾਹਿਬ ਨੂੰ, ਉਸ ਦਿਨ ਤੋਂ ਮੇਰੀ ਡਿਊਟੀ ਖਨੌਰੀ ਤੇ ਆ ਗਈ ਆ।
ਹੂੰ ਹੂੰ
ਬਾਕੀ ਮੇਰਾ ਕੇਟਰ ਜਿਹੜਾ ਵਾ ਕੁਛ ਉੱਥੇ ਆ, ਕੁਛ ਇੱਥੇ ਆ।
ਹੂੰ
ਸੋ ਜਿਹੜੇ ਉੱਥੇ ਸ਼ੰਭੂ ਤੇ ਬੈਠੇ ਸ਼ੰਭੂ ਤੇ ਆਪਣੀ ਡਿਊਟੀ ਨਿਭਾਉਣਗੇ, ਜਿਹੜੇ Khanauri border ਤੇ ਇਹਨਾਂ ਵਿੱਚੋਂ ਇੱਕ ਸੌ ਗਿਆਰਾਂ ਜਿਹੜੇ ਸਾਡੀ ਸੀਨੀਅਰ ਲੀਡਰਸ਼ਿਪ ਆ ਜਿਹੜੀ ਸਾਡੀ ਜਥੇਬੰਦੀਆਂ ਦੀ, ਉਹ ਉੱਥੇ ਲਗਭਗ ਕੱਲ੍ਹ ਜਿਹੜੀ ਆ ਉਹ ਹੋ ਜੂਗੀ।
ਹੂੰ ਹੂੰ
ਅੱਜ ਰਾਤ ਨਾ ਫਾਈਨਲ ਹੋ ਜਾਣਗੇ ਔਰ ਕੱਲ੍ਹ ਉੱਥੇ ਬੈਠਣਗੇ। ਔਰ ਬੈਠਣ ਦਾ ਤਰੀਕਾ ਵੀ ਇਹ ਹੋਊਗਾ ਕਿ ਕੋਈ ਜਾਂ ਤਾਂ ਉਹ ਜਿਹੜੀ ਕੰਧ ਕੱਢੀ ਆ, ਆਪਾਂ ਉਹ ਕੰਧ ਨੂੰ ਕ੍ਰੋਸ ਨਹੀਂ ਕਰਨਾ, ਨਾ ਆਪਾਂ ਦਿੱਲੀ ਜਾਣ ਦਾ ਸਾਡਾ ਕੋਈ ਇਰਾਦਾ, ਲੇਕਿਨ ਆਪਾਂ ਖੁੱਲ੍ਹੇ ਅਸਮਾਨ ਦੇ ਥੱਲੇ ਬਿਲਕੁਲ ਕੋਈ ਉੱਥੇ ਟੈਂਟ ਨਹੀਂ ਹੋਊਗਾ, ਕੋਈ ਕੁਛ ਨਹੀਂ ਹੋਊਗਾ।
ਹੂੰ ਠੀਕ ਹੈ। ਹੂੰ ਹੂੰ
ਹਾਂ, ਰਾਤ ਨੂੰ ਹੋ ਸਕਦਾ ਆਪਾਂ ਉਹ ਕੰਬਲ ਕੰਬਲ ਲੈ ਲਈਏ ਉੱਪਰ। ਪਹਿਲੀ ਗੱਲ ਤਾਂ ਕਾਲੇ ਚੋਲੇ ਆਪਾਂ ਪਾਏ ਹੋਣੇ ਆ, ਸ਼ਾਇਦ ਉਹੀ ਸਾਡੀ ਠੰਡ ਢੱਕ ਲੈਣ, ਤੇ ਉਹ ਆਪਾਂ ਖੁੱਲ੍ਹੇ ਅਸਮਾਨ ਥੱਲੇ ਜਿਹੜਾ ਵਾ ਇਕੱਲੇ ਪਾਣੀ ਨਾਲ ਆਪਣਾ ਗੁਜ਼ਾਰਾ ਜਿਹੜਾ ਵਾ ਅਗਲੇ ਦਿਨਾਂ ਵਿੱਚ ਕਰਾਂਗੇ, ਜਿੰਨੇ ਦਿਨ ਵੀ ਆਪਾਂ ਉੱਥੇ ਬਹਿੰਦੇ ਹਾਂ, ਜਿੰਨੇ ਦਿਨ ਆਪਾਂ ਜੀਂਦੇ ਰਹਿੰਦੇ ਉੱਥੇ ਲੋਕ ਜਿਹੜੇ ਆ।
ਹੂੰ ਠੀਕ ਹੈ, ਧੰਨਵਾਦ ਸਾਡੇ ਨਾਲ ਜੁੜਨ ਲਈ, ਗੱਲਬਾਤ ਕਰਨ ਲਈ। ਸਾਡਾ ਬੀਜੇਪੀ ਤੋਂ ਹਰਜੀਤ ਗਰੇਵਾਲ ਵੀ ਜੁੜੇ ਨੇ। ਗਰੇਵਾਲ ਸਾਹਿਬ, ਇੱਕ ਸੌ ਗਿਆਰਾਂ ਕਿਸਾਨਾਂ ਨੇ ਹੁਣ ਹੋਰ ਕੱਲ ਤੋਂ ਐਲਾਨ ਕੀਤਾ ਹੈ ਖਨੌਰੀ ਮੋਰਚੇ ਨੇ ਕਿ ਇੱਕ ਸੌ ਗਿਆਰਾਂ ਹੁਣ ਮਰਨ ਵਰਤ ਤੇ ਬੈਠਣਗੇ। ਤੁਸੀਂ ਸੁਣ ਹੀ ਰਹੇ ਸੀ ਉਹਨਾਂ ਨੂੰ।
ਠੀਕ ਹੈ, ਬਹੁਤ ਮੰਦਭਾਗੀ ਗੱਲ ਆ।
ਹੂੰ
ਮੈਂ ਇਹ ਸਮਝਦਾ ਕਿ ਇਹਨਾਂ ਨੂੰ ਡੇ ਬਾਈ ਡੇ ਇਹਨੂੰ ਕੰਪਲਿਕੇਟਡ ਕਰਦੇ ਜਾ ਰਹੇ ਆ।
ਹੂੰ
ਵਿਜੇਪਾਲ ਜੀ, ਇਹ ਇਹਨਾਂ ਚੀਜ਼ਾਂ ਦੀ ਜ਼ਰੂਰਤ ਨਹੀਂ ਹੈ।
ਹੂੰ
ਸਰਕਾਰ ਨਾਲ ਗੱਲ ਕਰਕੇ ਜੋ ਜਾਇਜ਼ ਮੰਗਾਂ ਨੇ ਉਹ ਮਨਵਾ ਲੈਣੀਆਂ ਚਾਹੀਦੀਆਂ ਨੇ, ਜਿਸ ਤਰ੍ਹਾਂ ਨਜਾਇਜ਼ ਚੀਜ਼ਾਂ ਨੇ ਉਹ ਨਹੀਂ ਹੋਣਗੀਆਂ, ਠੀਕ ਹੈ ਨਾ।
ਹੂੰ ਹੂੰ
ਤੇ ਜੇ ਇਹੋ ਜਿਹੀਆਂ ਕਈ ਚੀਜ਼ਾਂ ਜਿਹੜੀਆਂ ਇਹਨਾਂ ਨੇ ਰੱਖੀਆਂ ਹੋਈਆਂ ਨੇ ਉਹ ਕਰਨ ਵਾਲੀਆਂ ਵੀ ਨਹੀਂ ਹੈ ਔਰ ਕੋਈ ਵੀ ਸਰਕਾਰ ਨਹੀਂ ਕਰ ਪਾਏਗੀ। ਔਰ ਜਿਹੜੀਆਂ ਜਾਇਜ਼ ਮੰਗਾਂ ਨੇ ਉਹ ਅਸੀਂ ਵੀ ਮੰਨਦੇ ਹਾਂ, ਉਹ ਮੰਨ ਲੈਣੀਆਂ ਚਾਹੀਦੀਆਂ ਨੇ ਤੇ ਅੰਦੋਲਨ ਨੂੰ ਆਪਦੇ ਨੂੰ ਬੰਦ ਕਰਨਾ ਚਾਹੀਦਾ, ਡੱਲੇਵਾਲ ਸਾਹਿਬ ਨੂੰ ਬਚਾਉਣਾ ਚਾਹੀਦਾ।
ਹੂੰ
ਇਹ ਉਹਨਾਂ ਨੂੰ ਬਚਾਉਣ ਦੀ ਬਜਾਏ ਸੋਚਦੇ ਵੀ ਸਰਕਾਰ ਤੇ ਦਬਾਅ ਬਣਾ ਲਈਏ ਤੇ ਸਰਕਾਰ ਦਬਾਅ 'ਚ ਆ ਕੇ ਕੁਛ ਕਰੇ।
ਹੂੰ ਹੂੰ
ਕੋਈ ਸਰਕਾਰਾਂ ਨਹੀਂ ਕਰਦੀਆਂ ਹੁੰਦੀਆਂ ਇਸ ਤਰ੍ਹਾਂ ਦਬਾਅ ਨਾਲ, ਗੱਲਬਾਤ ਨਾਲ ਹੀ ਮਸਲਿਆਂ ਦਾ ਹੱਲ ਹੁੰਦਾ ਤੇ ਉਹ ਹੱਲ ਕਰ ਲੈਣਾ ਚਾਹੀਦਾ, ਮੈਂ ਤਾਂ ਇਹੀ ਕਹੂੰਗਾ।
ਹੂੰ ਨਹੀਂ, ਤੁਹਾਡੇ ਤੁਹਾਡੇ ਮੁਤਾਬਕ ਗਰੇਵਾਲ ਸਾਹਿਬ ਜਾਇਜ਼ ਮੰਗਾਂ ਕਿਹੜੀਆਂ ਨੇ ਤੇ ਨਜਾਇਜ਼ ਕਿਹੜੀਆਂ ਨੇ?
ਠੀਕ ਹੈ ਨਾ। ਉਹ ਤਾਂ ਹੁਣ ਜਿਸ ਤਰ੍ਹਾਂ ਡਬਲਯੂ ਟੀ ਓ ਵਾਲੀ ਮੰਗ ਹੈ ਜੀ, ਉਹ ਤਾਂ ਬਿਲਕੁਲ ਨਜਾਇਜ਼ ਹੈ, ਉਹ ਤਾਂ ਹੋ ਹੀ ਨਹੀਂ ਸਕਦੀ, ਠੀਕ ਹੈ ਨਾ।
ਹੂੰ
ਉਹਦੇ ਨਾਲ ਕੋਈ ਇਹਨਾਂ ਦਾ ਕੋਈ ਤਾਲੁਕ ਵੀ ਨਹੀਂ ਹੈ।
ਗਰੰਟੀ ਕਾਨੂੰਨ ਵਾਲੀ।
ਤੇ ਮੈਂ ਇਹ ਸਮਝਦਾ ਕਿ ਇਹਨਾਂ ਨੂੰ ਬਹੁਤ ਜ਼ਿਆਦਾ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਕਰਨੀ ਚਾਹੀਦੀ ਜਿਹਦੇ ਨਾਲ ਹੋਰ ਕੰਪਲਿਕੇਟਡ ਹੋਵੇ।
ਹੂੰ
ਇਹ ਜਿਹੜਾ ਦਬਾਅ ਬਣਾਉਂਦੇ ਜਾ ਰਹੇ ਆ ਉਹਦੇ ਨਾਲ ਕੰਪਲਿਕੇਸ਼ਨ ਵੱਧ ਰਹੀਆਂ ਨੇ।
ਠੀਕ ਹੈ ਨਾ?
ਹੂੰ
ਹੈਲੋ।
ਨਹੀਂ ਤੇ ਤੁਸੀਂ ਕੋਈ ਗੱਲਬਾਤ ਦੀ ਐਫਰਟ ਨਹੀਂ ਹੋ ਰਹੀ ਕਿ ਤੁਸੀਂ ਇਹਦੀ ਨੌਬਤ ਹੀ ਨਾ ਆਵੇ, ਗੱਲਬਾਤ ਕਰਕੇ ਖਤਮ ਕਰਵਾਓ?
ਨਹੀਂ, ਅਸੀਂ ਤਾਂ ਜਿੰਨਾ ਸਾਨੂੰ ਕਹਿਣਗੇ, ਪਾਰਟੀ ਵੱਲੋਂ ਗੱਲ ਹੋਏਗੀ, ਫੈਸਲਾ ਹੋਏਗਾ, ਓਨਾ ਕੁ ਕੰਮ ਕਰਦੇ ਆ ਜੀ, ਠੀਕ ਹੈ ਨਾ?
ਹੂੰ ਹੂੰ ਹੂੰ
ਤੇ ਪਾਰਟੀ ਚਾਹੁੰਦੀ ਆ, ਐਸੀ ਵੀ ਕੋਈ ਗੱਲ ਨਹੀਂ ਹੈ, ਕੋਈ ਇਹਨਾਂ ਨਾਲ ਜ਼ਬਰਦਸਤੀ ਵੀ ਨਹੀਂ ਹੈ।
ਹੂੰ
ਔਰ ਜਿਹੜਾ ਇਸ ਤਰ੍ਹਾਂ ਦਾ ਕੰਮ ਕਰ ਰਹੇ ਆ, ਇਹ ਥੋੜ੍ਹਾ ਚੱਲੇਗਾ ਜੀ ਧੱਕਾ।
ਹੂੰ
ਤੇ ਔਰ ਸਰਕਾਰਾਂ ਦੇਖੋ, ਕੋਈ ਅੰਦੋਲਨ ਐਸੀ ਗੱਲ ਤਾਂ ਹੈ ਨਹੀਂ ਕਿ ਇੰਨਾ ਬੜਾ ਹੋ ਗਿਆ ਤੇ ਬਹੁਤ ਭਿਅੰਕਰ ਹੁੰਦਾ ਜਾ ਰਿਹਾ।
ਹੂੰ
ਇਹ ਠੀਕ ਆ ਵੀ ਡੱਲੇਵਾਲ ਸਾਹਿਬ ਨੂੰ ਬਚਾਉਣ ਦੀ ਬਜਾਏ ਹੋਰ ਉਹਨਾਂ ਨੂੰ ਅੱਗੇ ਵਧਾ ਰਹੇ ਆ ਕਿ ਵੀ ਮੌਤ ਦੀ ਤਰਫ ਵਧੋ, ਇਹ ਠੀਕ ਨਹੀਂ ਹੈ।
ਹੂੰ
ਇਹਦੇ ਨਾਲ ਪੰਜਾਬ ਦੇ ਹਾਲਾਤ ਵੀ ਖਰਾਬ ਹੋ ਰਹੇ ਆ ਔਰ ਆਪਸੀ ਜਿਹੜੀ ਭਾਈਚਾਰਕ ਸਾਂਝ ਆ, ਹੁਣ ਜਿਸ ਤਰ੍ਹਾਂ ਲੋਹੜੀ ਤੇ ਵੀ ਕਾਲੀ ਲੋਹੜੀ ਮਨਾ ਲਓ, ਦੀਵਾਲੀ ਤੇ ਦੀਵਾਲੀ ਕਾਲੀ ਮਨਾ ਲਓ, ਇੱਦਾਂ ਵੀ ਫਰਕ ਪੈਂਦਾ ਹੈਗਾ। ਇਹ ਨਹੀਂ ਕਰਨਾ ਚਾਹੀਦਾ, ਠੀਕ ਹੈ ਨਾ ਜੀ?
ਤੇ ਤੁਹਾਡੇ ਮੁਤਾਬਕ ਕੋਈ ਅੱਗੇ ਐਫਰਟ ਹੋ ਰਹੇ ਹੈ ਗੱਲਬਾਤ ਦੇ, ਕੋਈ ਉੱਪਰ ਲੈਵਲ ਤੇ ਗੱਲਬਾਤ ਹੋ ਰਹੀ ਹੈ?
ਗੱਲਬਾਤ ਤਾਂ ਚੱਲ ਚੱਲ ਹੀ ਰਹੀ ਹੈ, ਹਮੇਸ਼ਾ ਚੱਲਦੀ ਰਹਿੰਦੀ ਹੈ। ਇਹਨਾਂ ਦੇ ਲੋਕ ਵੀ ਗੱਲ ਕਰਦੇ ਆ, ਐਸੀ ਗੱਲ ਨਹੀਂ ਹੈ।
ਹੂੰ
ਤੇ ਉਹ ਕੋਈ ਮੈਂ ਸਮਝਦਾ ਕਿ ਸਾਨੂੰ ਇਹੋ ਜਿਹੇ ਕਿਸੇ ਕੰਮ 'ਚ ਤਾਂ ਪੈਣਾ ਵੀ ਨਹੀਂ ਚਾਹੀਦਾ ਜਿਹੜੇ ਕਈ ਡਿਸਕਲੋਜ਼ਰ ਕੀਤੇ ਹੋਏ ਨੁਕਸਾਨ ਵੀ ਦੇ ਦਿੰਦੇ ਆ, ਠੀਕ ਹੈ ਨਾ?
ਹੂੰ
ਤੇ ਗੱਲਬਾਤ ਚੱਲੇਗੀ, ਗੱਲਬਾਤ ਤਾਂ ਫਾਈਨਲ ਹੋਣੀ ਆ ਆਖਰ, ਜੇ ਕਰਨਾ ਚਾਹਣਗੇ ਤਾਂ ਹੀ ਹੋਏਗੀ ਨਾ, ਜਥੇਬੰਦੀਆਂ ਨੇ ਕਰਨੀ ਹੈ।
ਹੂੰ ਨਹੀਂ, ਉਹ ਤਾਂ ਕਹਿੰਦੇ ਅਸੀਂ ਤੇ ਤਿਆਰ ਹੈ, ਕੋਈ ਸਾਡੇ ਕੋਲੇ ਆਵੇ ਵੀ, ਸਾਡੇ ਨਾਲ ਗੱਲ ਵੀ ਕਰੇ।
ਹਾਂ ਹਾਂ, ਤੇ ਗੱਲ ਤਾਂ ਉਹਨਾਂ ਨਾਲ ਕਰ ਹੀ ਰਹੇ ਆ, ਪਰ ਜੇ ਇਸ ਤਰ੍ਹਾਂ ਹੀ ਜਿੱਦ ਕਰਨਗੇ ਜਾਂ ਅੜੀਅਲ ਰਵੱਈਆ ਅਪਣਾਉਣਗੇ ਫਿਰ ਦਿੱਕਤ ਹੋ ਜਾਂਦੀ ਹੈ ਨਾ ਜੀ ਸਾਰਿਆਂ ਨੂੰ ਹੀ।
ਹੂੰ ਨਹੀਂ, ਉਹ ਤਾਂ ਉਹ ਤਾਂ ਜਦੋਂ ਗੱਲ ਕਿਸੇ ਸਿਰੇ ਨਹੀਂ ਲੱਗਦੀ ਗਰੇਵਾਲ ਸਾਹਿਬ, ਤਾਂ ਫਿਰ ਅਗਲੇ ਨੇ ਤਾਂ ਨਵੀਂ ਨਵੀਂ ਰਣਨੀਤੀ ਬਣਾਉਣੀ ਹੈ ਆਪਣੀ।
ਉਹ ਤਾਂ ਠੀਕ ਆ, ਸਿਰੇ ਨਹੀਂ ਲੱਗਦੀ, ਪਰ ਸਿਰੇ ਜੇ ਦਬਾਅ ਇਸ ਤਰ੍ਹਾਂ ਦਾ ਦਬਾਅ ਬਣਾਉਣਗੇ, ਇਹਦੇ ਨਾਲ ਕੀ ਦਬਾਅ ਬਣਨਾ ਜੀ?
ਹੂੰ ਹੂੰ
ਦਬਾਅ ਤਾਂ ਉਹ ਤਾਂ ਆਪਸੀ ਪ੍ਰੇਮ ਨਾਲ, ਆਪਸੀ ਗੱਲਬਾਤ ਨਾਲ ਹੀ ਮਸਲਾ ਹੱਲ ਹੋਣਾ ਨਾ।
ਨਹੀਂ, ਜਾਂ ਜਾਂ ਤੇ ਤੁਸੀਂ ਕਹੋ ਕਿ ਸਾਡੇ ਵੱਲੋਂ ਗੱਲਬਾਤ ਚੱਲ ਰਹੀ ਹੈ, ਉਹਦੇ ਪੈਰਲਲ ਇਹ ਚੀਜ਼ਾਂ ਕੀਤੀਆਂ ਜਾ ਰਹੀਆਂ, ਮਤਲਬ ਮਕਸਦ ਤੇ ਗੱਲਬਾਤ ਨੂੰ ਚਲਾਉਣਾ ਹੀ ਹੈ, ਚਾਹੇ ਉਹ ਇਧਰੋਂ ਦੇਖ ਲਓ ਜਾਂ ਉਧਰੋਂ ਦੇਖ ਲਓ।
ਹਾਂਜੀ ਹਾਂਜੀ ਹਾਂਜੀ
ਹੂੰ
ਹਾਂਜੀ।
ਸੋ ਪੰਜਾਬ ਬੀਜੇਪੀ ਦੇ ਆਗੂ ਹੋਣ ਦੇ ਨਾਤੇ ਤੁਸੀਂ ਕੋਈ ਆਪਣੇ ਪੱਧਰ ਤੇ ਐਫਰਟ ਕਰ ਰਹੇ ਹੋ ਕਿ ਕੇਂਦਰ ਨਾਲ ਕੋਈ ਗੱਲਬਾਤ ਹੋ ਜੇ, ਨਾ ਲੰਬਾ ਚੱਲੇ ਇਹ?
ਨਹੀਂ, ਮੈਂ ਇਸ ਵੇਲੇ ਐਫਰਟ ਕੋਈ ਨਹੀਂ ਕੀਤੀ ਹੈ, ਪਰ ਜੇ ਪਾਰਟੀ ਮੈਨੂੰ ਕਹੂਗੀ ਐਫਰਟ ਤਾਂ ਤਾਂ ਹੀ ਕਰਾਂਗੇ ਨਾ ਜੀ।
ਹੂੰ ਹੂੰ
ਮੈਂ ਉਸ ਤਰ੍ਹਾਂ ਦਾ ਤਾਂ ਹੈ ਨਹੀਂ ਕਿ ਆਪਣੇ ਆਪ ਹੀ ਬਿਆਨ ਦੇਈ ਜਾਵਾਂ, ਆਪਣੇ ਆਪ ਹੀ ਗੱਲ ਕਰੀ ਜਾਵਾਂ, ਉਹਦਾ ਫਾਇਦਾ ਵੀ ਕੋਈ ਨਹੀਂ ਹੁੰਦਾ।
ਹੂੰ ਹੂੰ
ਤੇ ਉਹਦੇ 'ਚ ਜਿਹੜੇ ਲੋਕ ਗੱਲ ਕਰਨ 'ਚ ਇਨਵੋਲਵ ਨੇ ਉਹ ਕਰ ਰਹੇ ਨੇ, ਠੀਕ ਹੈ ਨਾ?
ਹੂੰ ਹੂੰ
ਇਹ ਗੁਪਤ ਤਰੀਕੇ ਨਾਲ ਹੀ ਚੱਲਦੀਆਂ ਹੁੰਦੀਆਂ, ਨਹੀਂ ਤਾਂ ਸਫਲ ਹੀ ਨਹੀਂ ਹੁੰਦੀਆਂ।
ਹੂੰ।